ਏਕੋ ਵੇਸ।
ਏਕਾ ਮਾਈ ਜੁਗਤ ਧਿਆਈ।
ਤਿਨ ਚੇਲੇ ਪਰਵਾਨ।
ਇਕ ਸੰਸਾਰੀ ਇਕ ਭੰਡਾਰੀ।
ਇਕ ਲਾਏ ਦੀਵਾਨ।
ਜਿਵ ਤਿਸ ਭਾਵੈ ਤਿਵੈ ਚਲਾਵੈ।
ਜਿਵ ਹੋਵੈ ਫਰਮਾਨ।
ਉਹ ਵੇਖੈ ਓਨਾ ਨਦਰ ਨ ਆਵੈ।
ਬਹੁਤਾ ਇਹੋ ਗਡਾਨ।
ਆਦੇਸ ਤਿਸੈ ਆਦੇਸ।
ਆਦਿ ਅਨੀਲ ਅਨਾਦਿ ਅਨਾਹਤ।
ਜੁਗ ਜੁਗ ਏਕੋ ਵੇਸ।
ਆਸਣ ਲੋਏ ਲੋਏ ਭੰਡਾਰ।
ਜੋ ਕਿਛ ਪਾਇਆ ਸੋ ਏਕਾ ਵਾਰ।
ਕਰ ਕਰ ਵੇਖੈ ਸਿਰਜਣਹਾਰ।
ਨਾਨਕ ਸੱਚੇ ਕੀ ਸਾਚੀ ਕਾਰ।
ਆਦੇਸ ਤਿਸੈ ਆਦੇਸ।
ਆਦਿ ਅਨੀਲ ਅਨਾਦਿ ਅਨਾਹਦ।
ਜੁਗ ਜੁਗ ਏਕੋ ਵੇਸ।
ਇਕ ਦੋ ਜੀ ਭਉ ਲੱਖ ਹੋਹੇ।
ਲੱਖ ਹੋਵੈ ਲੱਖ ਵੀਸ।
ਲੱਖ ਲੱਖ ਗੇੜਾ ਆਖੀਐ।
ਏਕ ਨਾਮ ਜਗਦੀਸ਼।
ਕੇਤ ਰਹੇ ਪਤ ਪਵੜੀਆ।
ਚੜੀਐ ਹੋਏ ਅਕੀਸ।
ਸੁਣ ਗੱਲਾ ਆਕਾਸ ਕੀ।
ਕੀਟਾ ਆਈ ਰੀਸ।
ਨਾਨਕ ਨਦਰੀ ਪਾਈਐ।
ਕੂੜੀ ਕੂੜੈ ਠੀਸ।
ਆਖਣ ਜੋਰ ਚੁਪੈ ਨਹਿ ਜੋਰ।
ਜੋਰ ਨ ਮੰਗਣ ਦੇ ਨ ਜੋਰ।
ਜੋਰ ਨਾ ਜੀਵਨ ਮਰਨ ਨਹਿ ਜੋਰ।
ਜੋਰ ਨ ਰਾਜ ਮਲ ਮਨ ਸੋਰ।
ਜੋਰ ਨਾ ਸੁਰਤੀ ਗਿਆਨ ਵਿਚਾਰ।
ਜੋਰ ਨ ਜੁਗਤੀ ਛੁਟੈ ਸੰਸਾਰ।
ਜਿਸ ਹੱਥ ਜੋਰ ਕਰ ਵੇਖੈ ਸੋਰ।
ਨਾਨਕ ਉਤਮ ਨੀਚ ਨ ਕੋਏ।
ਰਾਤੀ ਰੁੱਤੀ ਥਿਤੀ ਵਾਰ।
ਪਵਨ ਪਾਣੀ ਅਗਨੀ ਪਤਾਲ।
ਜਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ।
ਤਿਸ ਵਿੱਚ ਜੀ ਜੁਗਤ ਕੇ ਰੰਗ।
ਤਿਨ ਕੇ ਨਾਮ ਅਨੇਕ ਅਨੰਤ।
ਕਰਮੀ ਕਰਮੀ ਹੋਏ ਵਿਚਾਰ।
ਸੱਚਾ ਆਪ ਸੱਚਾ ਦਰਬਾਰ।
ਤਿੱਥੈ ਸੋਹਣ ਪੰਚ ਪਰਵਾਨ।
ਨਦਰੀ ਕਰਮ ਭਵੈ ਨੀਸਾਨ।
ਕੱਚ ਪਕਾਈ ਉਥੈ ਪਾਏ।
ਨਾਨਕ ਕਹਿਆ ਜਾਪੈ ਜਾਏ।
ਧਰਮ ਖੰਡ ਕਾ ਇਹੋ ਧਰਮ।
ਗਿਆਨ ਖੰਡ ਕਾ ਆਖੋ ਕਰਮ।
ਕੇਤੇ ਪਵਨ ਪਾਣੀ ਬੈਸੰਤਰ।
ਕੇਤੇ ਕਾਨ ਮਹੇਸ਼।
ਕੇਤੇ ਬਰਮੇ ਘਾੜਤ ਘੜੀਐ ਹੈ।
ਰੂਪ ਰੰਗ ਕੇ ਵੇਸ।
ਕੇਤੀਆਂ ਕਰਮ ਭੂਮੀ ਮੇਰ ਕੇਤੇ।
ਕੇਤੇ ਧੂ ਉਪਦੇਸ।
ਕੇਤੇ ਇੰਦ ਚੰਦ ਸੂਰ ਕੇਤੇ।
ਕੇਤੇ ਮੰਡਲ ਦੇਸ।
ਕੇਤੇ ਸਿੱਧ ਬੁੱਧ ਨਾਥ ਕੇਤੇ।
ਕੇਤੇ ਦੇਵੀ ਵੇਸ।
ਕੇਤੇ ਦੇਵ ਦਾਨਵ ਮੁਨਿ ਕੇਤੇ।
ਕੇਤੇ ਰਤਨ ਸਮੁੰਦ।
ਕੇਤੀਆ ਖਾਣੀ ਕੇਤੀਆ ਬਾਣੀ।
ਕੇਤੇ ਬਾਤ ਨਰਿੰਦ।
ਕੇਤੀਆ ਸੁਰਤੀ ਸੇਵਾ ਕੇਤੇ।
ਨਾਨਕ ਅੰਤ ਨ ਅੰਤ।
ਗਿਆਨ ਖੰਡ ਮੈਂ ਗਿਆਨ ਪ੍ਰਚੰਡ।
ਤਿੱਥੈ ਨਾਦ ਵਿਨੋਦ ਕੋੜ ਅਨੰਦ।
ਸਰਮ ਖੰਡ ਕੀ ਬਾਣੀ ਰੂਪ।
ਤਿੱਥੈ ਘਾੜਤ ਘੜੀਐ ਬਹੁਤ ਅਨੂਪ।
ਤਾ ਕੀਆਂ ਗੱਲਾਂ ਕਥੀਆਂ ਨਾ ਜਾਹੇ।
ਜੇ ਕੋ ਕਹੈ ਪਿਛੈ ਪਛਤਾਏ।
ਤਿੱਥੈ ਘੜੀਐ ਸੁਰਤ ਮਤ ਮਨ ਬੁੱਧ।
ਤਿੱਥੈ ਘੜੀਐ ਸੁਰਾਂ ਸਿਧਾਂ ਕੀ ਸੁਧ।
ਕਰਮ ਖੰਡ ਕੀ ਬਾਣੀ ਜੋਰ।
ਤਿੱਥੈ ਹੋਰ ਨ ਕੋਈ ਹੋਰ।
ਤਿੱਥੈ ਜੋਧ ਮਹਾਬਲ ਸੂਰ।
ਤਿਨ ਮੈਂ ਰਾਮ ਰਹਿਆ ਭਰਪੂਰ।
ਤਿੱਥੈ ਸੀਤੋ ਸੀਤਾ ਮਹਿਮਾ ਮਾਹੇ।
ਤਾ ਕੇ ਰੂਪ ਨ ਕਥਨੇ ਜਾਹੇ।
ਨਾ ਹੋ ਮਰੇ ਨ ਠਾਕੇ ਜਾਹੇ।
ਤਿਨ ਕੈ ਰਾਮ ਵਸੈ ਮਨ ਮਾਹਿ।
ਤਿਥੈ ਭਗਤ ਬਸੈ ਕੇ ਲੋ।
ਘਰ ਹੈ ਆਨੰਦ ਸੱਚਾ ਮਨ ਸੋਇ।
ਸੱਚ ਖੰਡ ਬਸੈ ਨਿਰੰਕਾਰ।
ਕਰ ਕਰ ਵੇਖੈ ਨਦਰ ਨਿਹਾਲ।
ਤਿਥੈ ਖੰਡ ਮੰਡਲ ਬਰਭੰਡ।
ਏਕੋ ਕਥਤ ਅੰਤ ਨ ਅੰਤ।
ਤਿਥੈ ਲੋ ਲੋ ਆਕਾਰ।
ਜਿਵ ਜਿਵ ਹੁਕਮ ਤਿਵੈ ਤਿਵ ਕਾਰ।
ਦੇਖੈ ਬਿਗਸੈ ਕਰ ਵਿਚਾਰ।
ਨਾਨਕ ਕਥਨਾ ਕਰੜਾ ਸਾਰ।
ਜਤ ਪਹਾਰਾ ਤੀਰਥ ਸੁਨਿਆਰ।
ਅਗਣਨ ਮਤ ਵੇਦ ਹਥਿਆਰ।
ਕਉ ਖਲਾ ਅਗਣ ਤਪਤਾਉ।
ਭਾਂਡਾ ਭਾਉ ਅੰਮ੍ਰਿਤ ਤਿਤ ਢਾਰ।
ਘੜੀਐ ਸ਼ਬਦ ਸੱਚੀ ਟਕਸਾਲ। ਜਿਨ ਕੋ ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ। ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੇ ਰੱਛਾ।
ਪੂਰਨ ਹੋਏ ਚਿਤ ਕੀ ਇੱਛਾ।
ਤਵ ਚਰਨਨ ਮਨ ਰਹੇ ਹਮਾਰਾ।
ਆਪਣਾ ਜਾਨ ਕਰੋ ਪ੍ਰਤਪਾਰਾ।
ਹਮਰੇ ਦੁਸ਼ਟ ਸਭੈ ਤੁਮ ਘਾਵੋ।
ਆਪ ਹਾਥ ਦੇ ਮੋਹਿ ਬਚਾਵੋ।
ਸੁਖੀ ਬਸੈ ਮੋਰੋ ਪਰਿਵਾਰਾ।
ਸੇਵਕ ਸਿੱਖ ਸਭੈ ਕਰਤਾਰਾ।
ਮੋਰ ਰੱਛਾ ਨਿਜ ਕਰ ਦੇ ਕਰੀਐ।
ਸਭ ਬੈਰਨ ਕੋ ਆਜ ਸੰਘਰੀਐ।
ਪੂਰਨ ਹੋਏ ਹਮਾਰੀ ਆਸਾ।
ਤੋਰ ਭਜਨ ਕੀ ਰਹੇ ਪਿਆਸਾ।
ਤੁਮੈ ਛਾੜ ਕੋਈ ਅਵਰ ਨ ਧਿਆਉ।
ਜੋ ਬਰ ਚਾਹੂੰ ਸੋ ਤੁਮ ਤੇ ਪਾਊ।
ਸੇਵਕ ਸਿੱਖ ਹਮਾਰੇ ਤਾਰੀਐ।
ਚੁਨ ਚੁਨ ਸਤਰ ਹਮਾਰੇ ਮਾਰੀਐ।
ਆਪ ਹਾਥ ਦੇ ਮੁਝ ਅਵਰੀਐ।
ਮਰਨ ਕਾਲ ਕਾ ਤਰਾਸ ਨਿਵਰੀਐ।
ਹੂਜੋ ਸਦਾ ਹਮਾਰੇ ਪੱਛਾ।
ਸ੍ਰੀ ਅਸਿਧੁਜ ਕਰਿਓ ਰੱਛਾ।
ਰਾਖ ਲਿਓ ਮੋਹਿ ਰਾਖਨ ਹਾਰੇ।
ਸਾਹਿਬ ਸੰਤ ਸਹਾਇ ਪਿਆਰੇ।
ਦੀਨ ਬੰਧ ਦੁਸ਼ਟਨ ਕੇ ਹੰਤਾ।
ਤੁਮ ਹੋ ਪੁਰੀ ਚਤੁਰਦਸ ਕੰਤਾ।
ਕਾਲ ਪਾਏ ਬ੍ਰਹਮਾ ਬਪਤਾਰਾ।
ਕਾਲ ਪਾਏ ਸ਼ਿਵ ਜੀ ਅਵਤਾਰਾ।
ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ।
ਸਕਲ ਕਾਲ ਕਾ ਕੀਆ ਤਮਾਸਾ।
ਜਵਨ ਕਾਲ ਜੋਗੀ ਸਿਵ ਕੀਓ।
ਵੇਦ ਰਾਜ ਬ੍ਰਹਮਾ ਜੋ ਥੀਓ।
ਜਵਨ ਕਾਲ ਸਭ ਲੋਕ ਸਵਾਰਾ।
ਨਮਸਕਾਰ ਹੈ ਤਾਹਿ ਹਮਾਰਾ।
ਜਵਨ ਕਾਲ ਸਭ ਜਗਤ ਬਨਾਇਓ।
ਦੇਵ ਦੈਤ ਜਛਨ ਉਪਜਾਇਓ।
ਆਦ ਅੰਤ ਏਕੈ ਅਵਤਾਰਾ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਸੰਤ ਬਾਬਾ ਅਤਰ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਆਪ ਜੀ ਦੇ ਪਵਿੱਤਰ ਸਥਾਨਾਂ ਤੇ ਲੜੀ ਰੂਪ ਦੇ ਵਿੱਚ ਕਈ ਦਿਨ ਤੋਂ ਉਸ ਬੀਬੀਆਂ ਵੱਲੋਂ, ਭੈਣਾਂ ਵੱਲੋਂ ਸੰਗਤ ਰੂਪ ਦੇ ਵਿੱਚ ਜਪਜੀ ਸਾਹਿਬ ਦੇ ਜਾਪ, ਚੌਪਈ ਸਾਹਿਬ ਦੇ ਜਾਪ, ਛੇ ਪੌੜੀਆਂ, ਆਨੰਦ ਸਾਹਿਬ ਦਾ ਜਾਪ, ਸ਼ਲੋਕ, ਅਰਦਾਸ, ਬੇਨਤੀ ਸਤਿਗੁਰੂ ਦਰਾਂ ਤੇ ਪ੍ਰਵਾਨ ਕਰਨੀ। ਬੱਚਿਆਂ ਤੋਂ ਗੁਰਬਾਣੀ ਪੜ੍ਹਦਿਆਂ, ਸੇਵਾਵਾਂ ਕਰਦਿਆਂ, ਹਾਜ਼ਰੀਆਂ ਭਰਦਿਆਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਬਖਸ਼ਣੀ, ਅੱਗੇ ਸੁਮੱਤ ਬਖਸ਼ਣਾ। ਬਾਣੀ ਪੜ੍ਹੀ ਸੁਣੀ ਸੇਵਾ ਦਾ ਫਲ ਸਮੂਹ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ, ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਪ ਜੀ ਦੇ ਦਰੋਂ ਕਰੋ ਨਾਮਦਾਨ, ਸਿੱਖੀ ਦਾਨ, ਭਰੋਸਾ ਦਾਨ ਬਖਸ਼ਣਾ, ਗੁਰਸਿੱਖੀ ਜੀਵਨ ਬਖਸ਼ਣਾ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਣੀਆਂ, ਨਿਤ ਨਿਯਮ ਦੀਆਂ ਦਾਤਾਂ ਬਖਸ਼ਣੀਆਂ। ਸਤਿਗੁਰੂ ਨਗਰ ਖੇੜੇ ਇਲਾਕੇ 'ਚ ਚੜ੍ਹਦੀਆਂ ਕਲਾ ਰੱਖਣੀਆਂ, ਸਰਬੱਤ ਦੇ ਭਲੇ ਵਾਸਤੇ ਅਰਦਾਸ ਬੇਨਤੀ ਜੋੜੀ ਹੈ ਸਤਿਗੁਰੂ। ਨਾਲ ਹੀ ਸਤਿਗੁਰੂ ਭਾਈ ਸੁਰਿੰਦਰ ਸਿੰਘ, ਉਹਨਾਂ ਦਾ ਬੇਟਾ ਕਾਕਾ ਰਵਿੰਦਰ ਸਿੰਘ, ਸਤਿਗੁਰੂ ਸਮੂਹ ਪਰਿਵਾਰ ਵੱਲੋਂ ਸੰਗਤ ਰੂਪ ਦੇ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਹਾਜ਼ਰੀਆਂ ਲਵਾਈਆਂ। ਸਤਿਗੁਰੂ ਆਪ ਜੀ ਦਾ ਸ਼ੁਕਰਾਨਾ ਕਰਦੇ ਆਪ ਜੀ ਨੂੰ ਸੁੰਦਰ ਸੋਹਣੇ ਜਿਹੇ ਪਿਸ਼ਾਕੇ ਬਣਾਏ, ਆਪ ਅੰਗੀਕਾਰ ਕਰਨੇ, ਲੋਕ ਪਰਲੋਕ ਸੇਵਕਾਂ ਦੇ ਪਰਚੇ ਕੱਜਣੇ, ਮਿੱਠੇ ਪ੍ਰਸ਼ਾਦ ਲੈ ਕੇ ਹਾਜ਼ਰੀਆਂ ਲਵਾਈਆਂ, ਬੇਅੰਤ ਮਾਇਆ ਅਰਦਾਸ ਕਰਵਾਈ। ਜੋ ਖਜ਼ਾਨੇ ਚੋਂ ਵਿਸਾਖੀ ਮਾਇਆ ਪ੍ਰਸਾਦ ਆਏ, ਸੁਖ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਸੇਵਕਾਂ ਦੀ ਹਾਜ਼ਰੀ ਦਰਾਂ ਤੇ ਪ੍ਰਵਾਨ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਕਾਰਜ ਸੁੱਧ ਕਰਨੇ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਚੜ੍ਹਦੀਆਂ ਕਲਾ 'ਚ ਰੱਖਣਾ। ਸਤਿਗੁਰੂ ਐ ਟਾਈਮ ਸਮੂਹ ਸੰਗਤਾਂ ਵੱਲੋਂ ਆਪਣੀਆਂ ਨੇਕ ਕਮਾਈਆਂ ਸਫਲੀਆਂ ਕਰਦੇ ਆਪ ਜੀ ਦੇ ਦਰ ਤੇ ਤੇ ਹਾਵਲ ਕੜਾਹ ਪ੍ਰਸ਼ਾਦ ਦੇਗ ਹਾਜ਼ਰ ਕੀਤਾ। ਅਨੇਕ ਪ੍ਰਕਾਰ ਭੋਜਨ ਬਹੁ ਕੀਆ ਬਬ ਜਨਮ ਇਸ਼ਟਾਏ ਕਰੀ ਪਾਕ ਸਾਲ ਸੋਚ ਪਵਿੱਤਰ ਹੁਣ ਲਾਵੋ ਭੋਗ ਹਰ ਰਾਇ ਲੱਗਿਆ ਭੋਗ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ। ਜੋ ਛਕੇ ਮੁਖੋਂ ਸਤਨਾਮ ਵਾਹਿਗੁਰੂ ਨਾਮ ਜਪੇ, ਇਲਾਹੀ ਦਰਗਾਹੀ ਫਰਮਾਨ ਬਖਸ਼ ਕੇ ਸੇਵਕਾਂ ਨੂੰ, ਬੱਚਿਆਂ ਨੂੰ ਹੁਕਮ ਤੇ ਚੱਲਣ ਦੇ ਬਲ ਉਦਮ ਪ੍ਰੇਮ ਬਖਸ਼ਣਾ। ਜਿਨ ਜਿਨ ਹੋਵੇ ਤੇਰੀ ਕਿਰਪਾ ਸੋ ਤੇਰਾ ਜਸ ਗਾਵੇ। ਜੋ ਵੀ ਆਪ ਜੀ ਦੇ ਦਰ ਤੇ ਆਵੇ ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਮੇਲੀ ਉਹਨਾਂ ਪਿਆਰਿਆਂ ਨੂੰ ਜਿਨ੍ਹਾਂ ਮਿਲਿਆ ਤੋ ਤੇਰਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।